ਫਗਵਾੜਾ ਨਜ਼ਦੀਕ ਪਿੰਡ ਮਾਧੋਪੁਰ ਵਿਖੇ ਪਿੰਡ ਦੇ ਸਾਬਕਾ ਪੰਚ ਮਨਜੀਤ ਸਿੰਘ ਨੇ ਪਿੰਡ ਦੇ ਕੁਝ ਵਿਅਕਤੀਆਂ ਉੱਪਰ ਪਿੰਡ ਦੀ ਸ਼ਾਮਲਾਟ ਉੱਪਰ ਨਜਾਇਜ਼ ਕਬਜ਼ਾ ਕਰਨ ਦੇ ਗੰਭੀਰ ਦੋਸ਼ ਲਗਾਏ ਹਨ। ਇਸ ਮੌਕੇ ਗੱਲਬਾਤ ਕਰਦਿਆਂ ਮਨਜੀਤ ਸਿੰਘ ਨੇ ਪ੍ਰਸ਼ਾਸਨ ਪਾਸੋਂ ਮੰਗ ਕੀਤੀ ਕਿ ਦੋਸ਼ੀਆਂ ਖਿਲਾਫ ਸਖਤ ਕਾਰਵਾਈ ਕੀਤੀ ਜਾਵੇ। ਉਧਰ ਦੂਸਰੀ ਧਿਰ ਨੇ ਆਪਣੇ ਉੱਪਰ ਲੱਗੇ ਦੋਸ਼ਾਂ ਨੂੰ ਸਿਰੇ ਤੋਂ ਖਾਰਜ ਕੀਤਾ। P2 Flying news ਤੋਂ ਪ੍ਰਿਤਪਾਲ ਸਿੰਘ ਢਿੰਗਰਾ ਦੀ ਰਿਪੋਰਟ।
ਜਿਹੜਾ ਰੌਲਾ ਉਹ ਹੈਗਾ ਪੰਚਾਇਤੀ ਛੱਪੜ, ਜਿਹੜੀ ਸ਼ਾਮਲਾਟ ਵੀ ਕਹਿੰਦੇ ਆ ਤੇ ਛੱਪੜ ਪਾਣੀ ਵਾਲੀ ਟੈਂਕੀ ਵੀ ਬਣੀ ਆ ਉੱਥੇ। ਉੱਥੇ ਇੱਕ ਆਪਣੇ ਚਾਚਾ ਜੀ ਆ ਸ਼ਿੰਦਾ ਜੀ, ਉਹ ਆਪਣੇ ਟੱਬਰ ਸਾਰਾ ਜਿੱਦਾਂ ਉਹ ਆਪਣੇ ਉੱਥੋਂ ਬਗਲਦੇ ਪਏ ਆ, ਜਗ੍ਹਾ ਕਹਿੰਦੇ ਸਾਡੀ ਆ। ਅਸੀਂ ਤਾਂ ਸਿਰਫ ਦਰਖਾਸਤ ਇਹ ਦਿੱਤੀ ਆ ਵੀ ਜੇ ਤੁਹਾਡੇ ਆਪਣੇ ਨਾਂ ਆ, ਫਰਦ ਦੇ ਵਿੱਚ ਤੁਹਾਡੇ ਨਾਂ ਬੋਲਦਾ, ਠੀਕ ਆ, ਤੁਸੀਂ ਬਗਲ ਸਕਦੇ, ਤੁਹਾਡਾ ਹੱਕ ਆ ਬਦਲਣ ਦਾ, ਹਨਾ। ਉਹ ਕਹਿੰਦੇ ਆ ਵੀ ਸਾਤੋਂ 40-45 ਸਾਲ ਹੋ ਗਏ, ਸਾਡਾ ਸੱਤਾਂ ਪੀੜ੍ਹੀਆਂ ਤੱਕ ਸਾਡਾ ਨਾਂ ਇੱਥੇ ਮੱਥਾ ਟੇਕਦੇ। 40 ਸਾਲ ਪਹਿਲਾਂ ਘੋਲੂ ਕਾਹਦੇ ਨਹੀਂ ਪਿਆ ਉੱਥੇ? ਨਵੀਂ ਪੰਚਾਇਤ ਜਦੋਂ ਮੈਂ 5 ਸਾਲ ਪੰਚਾਇਤ ਮੈਂਬਰ ਰਿਹਾ, ਉਦੋਂ ਤਾਂ ਕੋਈ ਸ਼ਾਮਲਾਟ ਦੇ ਵਿੱਚ ਅਸੀਂ ਨਹੀਂ ਬਗਲਿਆ। ਜਾਂ ਤਾਂ ਫਿਰ ਸਾਨੂੰ ਵੀ 10-10 ਮਰਲੇ ਦੇ ਦਿਓ, ਅਸੀਂ ਵੀ ਉੱਥੇ ਛੱਪੜ ਪੂਰ ਕੇ ਬਣਾ ਲੈਂਦੇ ਆ ਸ਼ਾਮਲਾਟ ਦੇ ਵਿੱਚ, ਜੇ ਸਾਨੂੰ ਪੰਚਾਇਤ ਦਿੰਦੀ। ਸਾਡੀ ਪੰਚਾਇਤ ਦੇ ਵਿੱਚ ਤਾਂ ਕਿਸੇ ਨੇ ਨਹੀਂ ਬਗਲਿਆ। ਨਵੀਂ ਪੰਚਾਇਤ ਹਲੇ ਮੈਨੂੰ ਲੱਗਦਾ ਪਹਿਲੀ ਵਾਰ ਉੱਥੇ ਹਾਜ਼ਰੀ ਵੀ ਨਹੀਂ ਲਾਉਣ ਗਈ ਹੋਣੀ, ਤਾਂ ਉੱਥੇ ਘੋਲੂ ਵੀ ਪੈਣ ਲੱਗ ਪਏ। ਕੀ ਮਤਲਬ, ਮੈਂ ਇਹ ਸਰਪੰਚ ਸਾਹਿਬ ਨੂੰ ਇਹ ਗੱਲ ਪੁੱਛਦਾ ਵੀ ਇਹ ਸਰਪੰਚ ਸਾਹਿਬ ਦੀ ਜ਼ਿੰਮੇਵਾਰੀ ਨਹੀਂ ਇਸ ਗੱਲ ਦੇ ਵਿੱਚ? ਜੇ ਉਹਨਾਂ ਦੇ, ਅਸੀਂ ਤਾਂ ਸਾਨੂੰ ਕੋਈ ਇਤਰਾਜ਼ ਨਹੀਂ ਹੈਗਾ ਇਸ ਗੱਲੋਂ ਬਗਲਣ ਦਾ, ਉਹ ਆਪਣੀ ਫਰਦ ਦਾ ਕੋਈ ਨਾਂ ਦਾ ਦਿਖਾਲ ਦੇਵੇ। ਸਾਡੇ ਹਿਸਾਬ ਨਾਲ, ਮੇਰੀ ਹਿਸਾਬ ਨਾਲ ਤਾਂ ਇਹੀ ਆ ਵੀ ਸ਼ਾਮਲਾਟੀ ਜਗ੍ਹਾ ਉਹਨਾਂ ਦੇ ਨਾਂ ਨਹੀਂ, ਫਰਦ ਅਸੀਂ ਵਿੱਚ ਲਾਈਓ ਆ, ਸਰਕਾਰੀ ਜਗ੍ਹਾ ਆ, ਸ਼ਾਮਲਾਟੀ ਲਾ ਲਓ ਚਾਹੇ ਪੰਚਾਇਤ ਦੀ ਲਾ ਲਓ, ਕੋਈ ਵੀ ਆ, ਜੇ ਉਹਨਾਂ ਦਾ ਉਹਦੇ ਵਿੱਚ ਨਾਂ ਹੈਗਾ ਤਾਂ ਬਗਲ ਸਕਦੇ ਆ, ਅਸੀਂ ਕੋਈ ਉਹਦੇ ਵਿੱਚ ਰੋਕ ਟੋਕ ਨਹੀਂ ਕਰ ਸਕਦੇ। ਜੇ ਨਹੀਂ ਆ ਤਾਂ ਗੈਰ ਕਾਨੂੰਨੀ ਆ, ਉੱਤੇ ਉਹਨਾਂ ਦੀ ਕਾਰਵਾਈ ਹੋਣੀ ਚਾਹੀਦੀ ਆ।
150 ਸਾਲ ਪੁਰਾਣੀ ਬੋਹੜ ਆ ਸਾਡੀ। ਕੁਝ ਬੰਦੇ ਪਿੰਡ ਦੇ, ਜੀਤਾ, ਕੁਲਵੰਤ ਸਰਪੰਚ ਜਿਹੜਾ ਸਾਬਕਾ, ਤੇ ਭੁੰਡੀ ਤੇ ਦੂਆ ਸੋਨੂ, ਜੀਤਾ, ਮਨਜੀਤ, ਇਹਨੇ ਆ ਕੇ ਕੰਮ ਸਾਡਾ ਰੋਕ ਦਿੱਤਾ।
ਹਾਂਜੀ। ਕੰਮ ਕਿਸ ਕਾਰਨ ਰੋਕਿਆ?
ਕੰਮ ਇਹ ਨਹੀਂ ਪਤਾ ਨਹੀਂ, ਕਹਿੰਦੇ ਸ਼ਾਮਲਾਟ ਆ ਸਾਨੂੰ।
ਇਹ ਜਗ੍ਹਾ ਸ਼ਾਮਲਾਟ ਦੀ ਹੈ?
ਨਹੀਂ ਜੀ, ਸਾਨੂੰ ਸਰਪੰਚ ਨੇ ਦਿੱਤੀ, ਪੰਚਾਇਤ ਨੇ ਸਾਨੂੰ, ਸਾਡੇ ਜਠੇਰੇ ਆ।
ਹਾਂਜੀ।
ਸੱਤ ਪੀੜ੍ਹੀਆਂ ਸਾਨੂੰ ਮੱਥਾ ਟੇਕਦਿਆਂ ਨੂੰ ਹੋ ਗਈਆਂ।
ਠੀਕ ਆ ਜੀ।
ਤੇ ਅੱਜ ਉਹ BDO ਦਫ਼ਤਰ ਜਾ ਕੇ ਰੋਕ ਆਏ ਆ।
ਰੋਕ ਕੇ ਆਏ?
ਹਾਂਜੀ, ਕੰਮ ਬੰਦ ਕਰ ਦਿਓ ਵੀ ਸਾਡੀ ਘਰ ਦੀ ਜਗ੍ਹਾ ਉਹ ਕਹਿੰਦੇ।
ਜਿੱਦਾਂ ਇਹ ਉਹਨਾਂ ਦਾ ਮਤਲਬ ਕਿ ਹੈਗਾ, ਜਿੱਦਾਂ ਕਹਿੰਦੇ ਆ ਕਿ ਸ਼ਾਮਲਾਟ ਦੀ ਜਗ੍ਹਾ ਵਾ।
ਹਾਂਜੀ।
ਤੁਹਾਡੇ ਕੋਲ ਕੋਈ ਮਤਲਬ ਕਿ ਕਾਗਜ਼ ਪੱਤਰ ਕੰਪਲੀਟ ਆ ਜੀ?
ਸਾਰਾ ਕੁਝ ਹੈਗਾ।
ਕੰਪਲੀਟ ਆ ਪੂਰੇ ਕਾਗਜ਼?
ਬਿਲਕੁਲ ਜੀ।
ਹਾਂਜੀ।
ਹਾਂਜੀ।
ਮਤਲਬ ਕਿ 150 ਸਾਲ ਪੁਰਾਣੀ ਹੈ ਜਗ੍ਹਾ?
150 ਪੁਰਾਣੀ, ਡੇਢ ਬੋਹੜ ਆ ਜੀ।
ਹਾਂਜੀ।
40 ਸਾਲ ਸਾਨੂੰ ਹੋ ਗਏ ਜਗ੍ਹਾ ਦਿੱਤੇ ਆ, ਮੜੀ ਬਣਾਈ ਨੂੰ।
ਹਾਂਜੀ, ਤੇ ਫਿਰ ਅੱਜ ਰੁਕਾਵਟ ਦਾ ਕਾਰਨ ਕੀ ਹੈ ਜਿਹੜਾ ਰੋਕ ਰਹੇ?
ਬਸ ਧੜੇਬੰਦੀ, ਪਾਰਟੀਬਾਜੀ, ਅਸੀਂ ਵੋਟਾਂ ਨਹੀਂ ਪਾਈਆਂ ਉਹਨਾਂ ਨੂੰ।
ਅੱਛਾ ਜੀ।
ਹਾਂਜੀ।
ਜਿੱਦਾਂ ਹੁਣ ਨਵੀਂ, ਜੋ ਪਿਛਲੀਆਂ ਸਰਕਾਰਾਂ ਸੀਗੀਆਂ, ਉਦੋਂ ਇਹ ਮਤਲਬ ਕਿ ਜਿਹੜੀ ਜਗ੍ਹਾ ਸੀਗੀ, ਮਤਲਬ ਕਿ ਜਗ੍ਹਾ ਮਤਲਬ ਕਿ ਨਹੀਂ ਹੋਈ।
ਹਾਂਜੀ। ਹਾਂਜੀ।
ਜਿੱਦਾਂ ਹੁਣ ਨਵੀਂ ਸਰਕਾਰ ਜਦੋਂ ਪੰਚ ਸਰਪੰਚੀ ਦੀ ਬਣੀ ਆ, ਉਹ ਤੁਰੰਤ ਮਤਲਬ ਕਿ ਕਿਉਂ ਇਹ ਮਤਲਬ ਕਿ ਇੱਕਦਮ ਹੀ
ਹਾਂਜੀ। ਨਵੀਂ ਪੰਚਾਇਤ ਨੇ ਨਹੀਂ ਕੁਛ ਕਿਹਾ ਸਾਨੂੰ ਜੀ। ਇੱਕ ਮਿੰਟ।
ਹਾਂਜੀ।
ਅਸੀਂ ਗੌਰਮੈਂਟ ਦੀ ਟੂਟੀ ਵੀ ਲਾਈ ਆ।
ਹਾਂਜੀ।
ਗੌਰਮੈਂਟ ਹੀ ਰਸਤਾ ਵੀ ਬਣਾਇਆ।
ਹਾਂਜੀ।
ਉਦੋਂ ਰੋਕਦੇ ਸਾਨੂੰ।
ਠੀਕ ਹੈ ਜੀ।
ਉਦੋਂ ਰੋਕਦੇ ਆਣ ਕੇ।
ਹਾਂਜੀ।
ਜਦੋਂ ਗੌਰਮੈਂਟ ਹੀ ਰਸਤਾ ਵੀ ਬਣਾਇਆ ਜੀ।
ਹਾਂਜੀ।
ਸਾਨੂੰ ਪੁਰਾਣੀ ਪੰਚਾਇਤਾਂ ਨੇ 40 ਸਾਲ ਮਲਕੀਤ ਸਿੰਘ ਸਰਪੰਚ ਨੇ ਸਾਨੂੰ ਜਗ੍ਹਾ ਦਿੱਤੀ ਸੀ।
ਠੀਕ ਹੈ ਸਰ, ਜਿੱਦਾਂ ਹੁਣ ਮਤਲਬ ਕਿ ਕੋਈ BDPO ਦਫ਼ਤਰ ਤੁਸੀਂ ਗਏ ਸੀਗੇ?
ਹਾਂਜੀ।
ਕੋਈ ਤੁਹਾਡਾ ਮਤਲਬ ਕਿ ਕੋਈ ਟਾਈਮ ਬਾਉਂਡ ਹੋਇਆ ਕਿ ਨਹੀਂ ਹੋਇਆ ਕੋਈ?
ਸੋਮਵਾਰ ਨੂੰ 11 ਵਜੇ।
ਸਵੇਰੇ ਸੱਦੇ ਤੁਹਾਨੂੰ?
ਹਾਂਜੀ, ਸੋਮਵਾਰ 11 ਵਜੇ।
ਮਾਮਲਾ ਅੱਜ ਮਿਤੀ 27 ਤਰੀਕ ਨੂੰ ਸਾਡੇ ਕੋਲ ਦਰਖਾਸਤ ਆਈ ਸੀ ਮਨਜੀਤ ਸਿੰਘ ਵੱਲੋਂ, ਤੇ ਉਹਨਾਂ ਨੇ ਕਿਹਾ ਸੀ ਕਿ ਨਜਾਇਜ਼ ਕਬਜ਼ਾ ਹੋ ਰਿਹਾ ਉੱਥੇ। ਅਸੀਂ ਮੌਕੇ 'ਤੇ ਬੰਦੇ ਰੋਕਦੇ ਆ ਤੇ ਸੋਮਵਾਰ ਦੋਨੇ ਧਿਰਾਂ ਬੁਲਾਈਆਂ, ਸਰਪੰਚ ਨੂੰ ਬੁਲਾਇਆ ਤੇ ਆਪਣੇ ਦਸਤਾਵੇਜ਼ੀ ਸਬੂਤ ਲੈ ਕੇ ਆਣਗੇ ਇਹ, ਤੇ ਸੋਮਵਾਰ ਇਹਨਾਂ ਦਾ ਬੈਠ ਕੇ ਨਿਬੇੜਦੇ ਆ।